ਹਾਂਜੀ ਸਰ, ਇੱਕ ਜ- ਪਿੰਡ ਜਾਪੂਵਾਲ ਦੇ ਵਿੱਚ ਝਗੜਾ ਹੋਇਆ ਸੀ ਔਰ ਝਗੜੇ ਦੌਰਾਨ ਇੱਕ ਨਾਲ ਜਿਹੜੀ ਜਨਾਨੀ ਦੀ ਮੌਤ ਹੋਈ ਸੀਗੀ, ਕੀ ਕਾਰਵਾਈ ਕੀਤੀ ਗਈ ਤੁਹਾਡੇ ਵੱਲੋਂ?
ਇਹ ਕੱਲ੍ਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੀ ਇੱਕ ਜਾਪੂਵਾਲ ਲੜਾਈ ਹੋਈ ਹੈ, ਜਿਸ ਦੌਰਾਨ ਲੇਡੀ ਦੀ ਜਿਹੜੀ ਆ ਡੈਥ ਹੋ ਗਈ ਹੈ, ਤੇ ਉਸ 'ਤੇ ਫਿਰ ਅਸੀਂ ਲੇਡੀ ਦੇ ਜਿਹੜਾ ਲੜਕਾ ਆ ਜਤਿੰਦਰ, ਉਹਦੇ ਬਿਆਨਾਂ 'ਤੇ ਅਸੀਂ ਆਪਾਂ ਐਫ ਆਈ ਆਰ ਦਰਜ ਕੀਤੀ ਹੈ ਜੀ। ਉਹਦੇ 'ਚ ਲੜਕੀ ਦਾ ਆਪਣੇ ਦੇਰ ਦੇ ਨਾਲ ਹੀ ਜਿਹੜਾ ਕੰਧ ਨੂੰ ਲੈ ਕੇ ਝਗੜਾ ਹੋਇਆ ਸੀ, ਜਿਸ ਦੌਰਾਨ ਉਹਦੇ ਲੜਕੇ ਮੁਤਾਬਕ ਉਹਦੇ ਮਾਤਾ ਦੇ ਇੱਟ ਵੱਜੀ, ਜਿਸ ਕਾਰਨ ਉਹਦੀ ਮੌਤ ਹੋ ਗਈ, ਤੇ ਇਸ 'ਤੇ ਹੀ ਐਫ ਆਈ ਆਰ ਦਰਜ ਕੀਤੀ।
ਸਰ, ਇਹ ਜ- ਦੂਜੀ ਜਿਹੜੀ ਧਿਰ ਉਹਨਾਂ ਦੇ ਜਿਹਨੇ ਇੱਟ ਮਾਰੀ, ਉਹਦਾ ਨਾਮ ਕੀ ਸੀ?
ਹਾਂ, ਉਹਨਾਂ ਨੇ ਵੱਲੋਂ ਤਿੰਨ ਬੰਦਿਆਂ ਦੇ, ਉਹਨਾਂ ਨੇ ਹਰਦੀਪ ਕੁਮਾਰ ਹੈ, ਉਹਦਾ ਲੜਕਾ ਰਮਨ ਕੁਮਾਰ ਹੈ ਤੇ ਇੱਕ ਸੁਲੱਖਣ ਹੈ, ਉਹਨਾਂ ਦੇ ਖਿਲਾਫ ਉਹਨਾਂ ਨੇ ਐਫ ਆਈ ਆਰ ਦਰਜ ਕਰਾਈ ਸੀ।
ਸਰ, ਕੋਈ ਪੁਰਾਣੀ ਰੰਜਿਸ਼ ਹੈਗੀ?
ਪੁਰਾਣੀ ਰੰਜਿਸ਼ ਤੇ ਨਹੀਂ ਕੋਈ ਸਾਹਮਣੇ ਆਈ, ਬਟ ਇਹ ਹੈ ਕਿ ਇਹਨਾਂ ਦੀ ਕ- ਕੰਧ ਜਿਹੜੀ ਹੈ, ਕੰਧ ਅ, ਘਰ ਸਾ- ਅ, ਇਕੱਠੇ ਨੇ ਤੇ ਵਿੱਚ ਕੰਧ ਸਾਂਝੀ ਆ, ਉਸ ਤੋਂ ਲੈ ਕੇ ਇਹਨਾਂ ਦੀ ਲੜਾਈ ਹੋਈ।
ਸਰ, ਕਿੰਨੇ ਗ੍ਰਿਫਤਾਰ ਕੀਤੇ ਗਏ?
ਤਿੰਨ ਦੋਸ਼ੀ ਨੇ, ਤਿੰਨੇ ਗ੍ਰਿਫਤਾਰ ਕਰ ਲਏ।